ਸਾਲਾਨਾ ਸੱਤਵਾਂ ਮਹਾਨ ਬਰਸੀ ਸਮਾਗਮ। ਪਰਮ ਪੂਜਨੀਕ ਸੇਵਾ ਦੇ ਪੁੰਜ ਧੰਨ ਧੰਨ ਭਗਤ ਆਸਾ ਰਾਮ ਜੀ ਬੈਦਵਾਨ ਸੋਹਾਣੇ ਵਾਲਿਆਂ ਦੀ ਤੀਜੀ ਪੀੜ੍ਹੀ ਦੇ ਵਾਰਸ ਸੱਚਖੰਡ ਵਾਸੀ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕੁੰਬੜਾ ਬੁੱਢਾ ਦਲ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਮਿਤੀ ਸੱਤ, ਅੱਠ, ਨੌ ਦਸੰਬਰ ਦੋ ਹਜ਼ਾਰ ਤੇਈ ਦਿਨ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰਦੁਆਰਾ ਸ੍ਰੀ ਝਿੜੀ ਸਾਹਿਬ, ਸੈਕਟਰ ਉਣਾਸਠ Mohali, ਨੇੜੇ ਮਾਇਓ ਹਸਪੀਟਲ, ਕੋਠੀ ਨੰਬਰ ਸਤਾਈ ਸੌ ਇੱਕ ਦੇ ਸਾਹਮਣੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਦੇ ਉੱਤੇ ਜਥੇਦਾਰ ਬਾਬਾ ਸਿਕੰਦਰ ਸਿੰਘ ਜੀ ਨੇ ਦਿੱਤੀ ਜਾਣਕਾਰੀ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੀਆਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹੈਗਾ ਜੀ ਜਥੇਦਾਰ ਬਾਬਾ ਸਿਕੰਦਰ ਸਿੰਘ ਜੀ, ਜੋ ਕਿ ਗੁਰਦੁਆਰਾ ਝਿੜੀ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਨੇ ਇੱਥੇ ਬਹੁਤ ਦੇਰ ਤੋਂ। ਸੰਗਤਾਂ ਨੇ ਸਾਨੂੰ ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕੁੰਬੜਾ, ਜਿਨ੍ਹਾਂ ਨੇ ਇੱਥੇ ਪੰਤਾਲੀ ਸਾਲ ਦੀ ਸੇਵਾ ਸੰਭਾਲ ਕੀਤੀ ਇਸ ਸਥਾਨ ਦੀ। ਉਸ ਤੋਂ ਉਪਰੰਤ ਦੋ ਹਜ਼ਾਰ ਸੋਲਾਂ ਦੇ ਵਿੱਚ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਉਹਨਾਂ ਤੋਂ ਬਾਅਦ ਸਾਡੀ ਸੇਵਾ ਇੱਥੇ ਸੰਗਤਾਂ ਵੱਲੋਂ ਸਾਨੂੰ ਸੌਂਪੀ ਗਈ ਹੈ ਤੇ ਅਸੀਂ ਜਦ ਤੋਂ ਇੱਥੇ ਸੇਵਾ ਸੰਭਾਲ ਕਰਦੇ ਆ ਰਹੇ ਨੇ। ਇਹ ਬਰਸੀ ਸਮਾਗਮ ਹਰ ਸਾਲ ਦੀ ਤਰ੍ਹਾਂ ਹੁਣ ਸੱਤਵਾਂ ਸਮਾਗਮ ਹੈ ਜੀ, ਸਾਲਾਨਾ ਸੱਤਵਾਂ ਬਰਸੀ ਸਮਾਗਮ ਹੈ ਤੇ ਕੱਲ੍ਹ ਸੱਤ ਤਰੀਕ ਹੈ। ਸੱਤ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਦਸ ਵਜੇ ਤੇ ਅੱਠ ਤਰੀਕ ਨੂੰ ਮੱਧ ਦੀ ਅਰਦਾਸ ਹੋਵੇਗੀ ਤੇ ਅੱਠ ਤਰੀਕ ਨੂੰ ਸ਼ਾਮ ਨੂੰ ਜੋ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵੀਰ ਚੱਕਰਵਰਤੀ ਛਿਆਨਵੇਂ ਕਰੋੜੀ ਪੰਜਾਬ ਹਿੰਦੁਸਤਾਨ ਵਿਸ਼ਵ ਦੇ ਵਿੱਚ ਜਿਨ੍ਹਾਂ ਦਾ ਰਾਜ ਚੱਲਦਾ ਹੈ, ਉਹਨਾਂ ਵੱਲੋਂ ਇੱਥੇ ਅੰਮ੍ਰਿਤ ਸੰਚਾਰ ਦਾ ਵਾਟਾ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਬਾਅਦ ਤਿਆਰ ਹੋਵੇਗਾ। ਜੋ ਵੀ ਪ੍ਰਾਣੀ ਅੰਮ੍ਰਿਤ ਦੇ ਅਭਿਲਾਖੀ ਹਨ, ਅੰਮ੍ਰਿਤ ਛਕਣਾ ਚਾਹੁੰਦੇ ਹਨ, ਬੁੱਢੇ ਦਲ ਵੱਲੋਂ ਅੰਮ੍ਰਿਤ ਛਕਾਇਆ ਜਾਵੇਗਾ। ਸੋ ਅੰਮ੍ਰਿਤ ਛਕਣ ਵਾਲੇ ਸੱਜਣ ਉਹ ਆਪਣਾ ਰਾਬਤਾ ਕਾਇਮ ਕਰਨ, ਇੱਥੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਊਗੀ। ਤੇ ਜਿਹੜਾ ਨੌ ਤਰੀਕ ਦਾ ਸਮਾਗਮ ਹੈ, ਉਹ ਅੰਮ੍ਰਿਤ ਵੇਲੇ ਨੌ ਵਜੇ ਸ਼ਲੋਕ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋਣਗੇ, ਉਪਰੰਤ ਆਰਤੀ ਆਰਤਾ ਹੋਵੇਗਾ। ਉਪਰੰਤ ਦਸ ਵਜੇ ਤੋਂ ਲੈ ਕਰਕੇ ਇੱਕ ਵਜੇ ਤੱਕ ਸੰਤ ਸਮਾਗਮ ਹੈ, ਜਿਸ ਦੇ ਵਿੱਚ ਬੀਬੀਆਂ ਦੇ ਜਥੇ ਤੇ ਸੰਤ ਬਾਬਾ ਕੁਲਦੀਪ ਸਿੰਘ ਜੀ ਸੁਹਾਣੇ ਵਾਲੇ ਤੇ ਸੰਤ ਬਾਬਾ ਮਹਿੰਦਰ ਸਿੰਘ ਜੀ ਲੰਬਿਆ ਸਾਹਿਬ ਵਾਲੇ ਤੇ ਸੰਤ ਬਾਬਾ ਧੂਰਕੋਟ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਰਾ ਸਮਾਗਮ ਉਹਨਾਂ ਦੇ ਸਮਾਪਤੀ ਕਰਨੀ ਹੈ ਤੇ ਗੁਰੂ ਕਾ ਲੰਗਰ ਸੰਗਤਾਂ ਵੱਲੋਂ ਅਤੁੱਟ ਵਰਤਾਇਆ ਜਾਵੇਗਾ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਸੱਤਵਾਂ ਜਿਹੜਾ ਬਰਸੀ ਸਮਾਗਮ ਚੱਲਦਾ ਪਿਆ, ਅਸੀਂ ਦੇਖਿਆ ਹੋਇਆ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਬਹੁਤ ਜ਼ਿਆਦਾ ਇਕੱਠੀ ਹੁੰਦੀ ਹੈ ਸੰਗਤ, ਮਤਲਬ ਹਿੱਸੇਦਾਰੀ ਲੈਂਦੀ ਹੈ
ਜੀ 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 ਜੀ।
ਤੇ ਜਗ੍ਹਾ ਦੀ ਜੇ ਗੱਲ ਕੀਤੀ ਜਾਵੇ, ਦਰਬਾਰ ਸਾਹਿਬ ਦਾ ਜਿਹੜਾ ਕੰਮ ਹੈ ਹਜੇ ਅਧੂਰਾ ਪਿਆ ਹੋਇਆ ਹੈ, ਤੇ ਸੰਗਤ ਦਾ ਕੀ ਅਰੇਂਜਮੈਂਟ ਹੈ, ਕਿਸ ਤਰ੍ਹਾਂ ਦੇ ਕਿੰਨੇ ਕੁ ਮਤਲਬ ਸੰਗਤ ਦੀ ਉਮੀਦ ਕਰ ਸਕਦੇ ਹੋ ਸੰਗਤ
ਇਹ ਸੰਗਤ ਦਾ ਹਰ ਸਾਲ ਬਹੁਤ ਜ਼ਿਆਦਾ ਹੁੰਦੀ ਹੈ ਸੰਗਤ ਦਾ। ਇਹ ਪੁਆਧ ਦਾ ਇਲਾਕਾ ਏ। ਜਿਹੜੇ ਸੰਤ ਆਪਣਾ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕੁੰਬੜਾ ਹੋਏ ਨੇ, ਇਹ ਭਗਤ ਆਸਾ ਰਾਮ ਜੀ ਸਾਡੇ ਸੋਹਾਣੇ ਵਾਲੇ ਹੋਏ ਨੇ, ਜਿਨ੍ਹਾਂ ਦੀ ਤੀਜੀ ਪੀੜ੍ਹੀ ਦੇ ਵਾਰਸ ਸੀ ਇਹ। ਇਹਨਾਂ ਨੇ ਇਸ ਪੁਆਧ ਇਲਾਕੇ ਦੀ ਬੋਲੀ ਨੂੰ ਬਚਾਇਆ, ਪੁਆਧ ਇਲਾਕੇ ਦੇ ਸੱਭਿਆਚਾਰ ਨੂੰ ਬਚਾਇਆ, ਭਗਤ ਆਸਾ ਰਾਮ ਜੀ ਦੇ ਗਾਉਣ ਨੂੰ ਬਚਾਇਆ ਅਤੇ ਉਹਨਾਂ ਦੀ ਇਹ ਪੀੜ੍ਹੀ ਨੂੰ ਸੰਭਾਲਦੇ ਹੋਏ ਇਹ ਇਲਾਕੇ ਦੇ ਵਿੱਚ ਉਹਨਾਂ ਦਾ ਨਾਮ ਉਹਨਾਂ ਨੇ ਖੱਟ ਕੇ ਆਪਣਾ ਨਾਮ ਖੱਟ ਕੇ ਗਏ ਨੇ। ਇਲਾਕੇ ਦੀ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਹੈ ਅਤੇ ਉਹ ਸੰਗਤਾਂ ਵੱਲੋਂ ਹੀ ਇਸ ਸਥਾਨ ਦੀ ਸੇਵਾ ਸੰਭਾਲ ਜਿੰਨੀ ਵੀ ਹੈ, ਉਹ ਸੰਗਤਾਂ ਇਸ ਸਥਾਨ 'ਤੇ, ਨਾ ਤਾਂ ਇਸ ਸਥਾਨ ਦੀ ਕੋਈ ਉਗਰਾਹੀ ਕਰਦਾ ਹੈ, ਇਸ ਸਥਾਨ ਦੀ ਕਦੇ ਬਾਬਾ ਜੀ ਨੇ ਬੜਿਆਂ ਨੇ ਨਹੀਂ ਉਗਰਾਹੀ ਕੀਤੀ, ਨਾ ਅਸੀਂ ਕੀਤੀ ਹੈ। ਅਤੇ ਇੱਥੇ ਸੰਗਤਾਂ ਜੋ ਤਿਲ ਫੁੱਲ ਇੱਥੇ ਭੇਜਦੀਆਂ ਨੇ, ਉਸੀ ਨਾਲ ਇਸਦਾ ਕਾਰੋਬਾਰ ਚੱਲ ਰਿਹਾ ਹੈ। ਅਤੇ ਇਹ ਜਿਹੜਾ ਸਥਾਨ ਹੈਗਾ, ਇਹ ਸਾਰੀ ਬਾਉਂਡਰੀ ਵਾਲ ਜੋ ਵੀ ਸਥਾਨ ਦੀ ਸਾਂਭ ਸੰਭਾਲ ਹੋਈ ਹੈ, ਬਾਬਾ ਜੀ ਵੱਲੋਂ ਹੀ ਕੀਤੀ ਗਈ ਸਭ ਤੋਂ ਪਹਿਲਾਂ। ਹੁਣ ਜਿਹੜੀ ਇਹਦੀ ਕਾਰ ਸੇਵਾ, ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇਹਦੀ ਇਮਾਰਤ ਸ਼ੁਰੂ ਕੀਤੀ ਸੀ ਅਤੇ ਹੁਣ ਸੰਗਤਾਂ ਵੱਲੋਂ ਉਪਰਾਲਾ ਕਰਕੇ ਇਹਦੇ ਲੈਂਟਰ ਦੀ ਸੇਵਾ ਜਿਹੜੀ ਕੀਤੀ ਗਈ ਸੀ ਦੋ ਆਪਣਾ ਪੰਜਵੇਂ ਮਹੀਨੇ 'ਚ ਦੋ ਹਜ਼ਾਰ ਤੇਈ,
ਮਈ ਦੋ ਹਜ਼ਾਰ।
ਮਈ ਦੋ ਹਜ਼ਾਰ ਤੇਈ ਦੇ ਵਿੱਚ ਇਹਦੀ ਸ਼ੈਟਰਿੰਗ ਕਰਕੇ ਸਰੀਆ ਬੰਨ੍ਹਿਆ ਗਿਆ ਸੀ, ਉੱਪਰ ਬਿਜਲੀ ਦੇ ਪੈਪ ਪੈ ਗਏ ਸੀ, ਸਾਰੀ ਤਿਆਰੀ ਸੀਗੀ। ਅਤੇ ਸਾਨੂੰ ਨਹੀਂ ਪਤਾ ਸੀ ਕੋਈ ਸਾਡਾ ਇੱਥੇ ਕੋਈ ਦੁਸ਼ਮਣ ਨਹੀਂ ਸੀ, ਸਾਰੇ ਮਿੱਤਰ ਨੇ, ਸਾਧੂ ਸੰਤਾਂ ਦੇ ਸਾਰੇ ਮਿੱਤਰ ਹੀ ਹੁੰਦੇ ਨੇ। ਤਾਂ ਸਾਨੂੰ ਇੱਕੇ ਸਾਰੇ ਨਾਲ ਹਮ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਸਭ ਦਾ ਭਲਾ ਮੰਗਣ ਵਾਲੀ ਇਹ ਸਿੱਖ ਕੌਮ ਹੈ, ਜਿਹੜਾ ਸਭ ਦਾ ਭਲਾ ਮੰਗਦੀ ਹੈ, ਕਿਸੇ ਦਾ ਬੁਰਾ ਨਹੀਂ ਮੰਗਦੀ ਹੈ। ਅਤੇ ਇਹ ਸਥਾਨ ਮੇਰਾ ਨਹੀਂ ਕੋਈ ਮਹਿਲ ਬਣ ਰਿਹਾ ਸੀ, ਇਹ ਸਥਾਨ ਬਣਨਾ ਪਰਮੇਸ਼ਰ ਦਾ, ਉਹਦਾ ਦਰਬਾਰ ਬਣ ਰਿਹਾ। ਅਸੀਂ ਬੜੇ ਸੰਕਟ ਕੱਟੇ ਨੇ, ਛੰਨ ਦੇ ਵਿੱਚ ਵੀ ਬਾਬਾ ਜੀ ਨੇ ਸਮਾਂ ਕੱਟਿਆ, ਤੰਬੂਆਂ ਦੇ ਵਿੱਚ ਵੀ ਸਮਾਂ ਕੱਟਿਆ ਅਤੇ ਜੰਗਲਾਂ ਦੇ ਵਿੱਚ ਸਮਾਂ ਕੱਟਿਆ ਬਾਬਾ ਜੀ ਨੇ। ਅਤੇ ਹੁਣ ਜਾ ਕੇ ਸਾਨੂੰ ਅਸੀਂ ਇਹ ਸੰਗਤਾਂ ਨੂੰ ਬੇਨਤੀਆਂ ਕਰ ਕਰਕੇ ਇੱਥੇ ਤਿਲ ਫੁੱਲ ਜਿੰਨਾ ਵੀ ਸੰਗਤਾਂ ਭੇਜ ਰਹੀਆਂ, ਅਸੀਂ ਉਪਰਾਲਾ ਕਰਕੇ ਇਹ ਸਕੰਜਾ ਖੜ੍ਹਾ ਕੀਤਾ ਅਤੇ ਅਸੀਂ ਸੈਟਰਿੰਗ ਕਰਵਾਈ, ਸਰੀਆ ਬਣਵਾਇਆ। ਅਤੇ ਜਦੋਂ ਸਾਰੀ ਤਿਆਰੀ ਹੋ ਗਈ ਅਤੇ ਆ ਸਾਡੇ ਜਿਹੜੇ ਗੁਆਂਢੀ ਨੇ, ਹੈ ਤਾਂ ਸਾਡੇ ਨੇ, ਆਹ ਪੜੋਸ ਹੁੰਦਾ ਸਾਡਾ ਆਪਣਾ ਹੀ ਹੁੰਦਾ ਉਹ, ਅਤੇ ਇਹਨਾਂ ਨੂੰ ਪਤਾ ਨਹੀਂ ਕੋਈ ਪ੍ਰੋਬਲਮ ਹੋ ਗਈ, ਕੀ ਹੋਇਆ, ਇਹਨਾਂ ਨੇ ਜੀ ਹਾਈ ਕੋਰਟ ਤੋਂ ਸਟੇਅ ਲਿਆ ਕੇ ਸਾਡਾ ਇਹ ਜਿਹੜਾ ਲੈਂਟਰ ਹੈ ਇਹ ਰੋਕਤਾ। ਅਸੀਂ ਇਹ ਗੱਲ ਕਰਨੀ ਵੀ ਨਹੀਂ ਚਾਹੁੰਦੇ ਸੀ ਮੀਡੀਆ ਅੱਗੇ, ਕਿਉਂਕਿ ਪੰਜ ਦੋ ਹਜ਼ਾਰ ਤੇਈ ਪੰਜਵੇਂ ਮਹੀਨੇ ਦੀ ਗੱਲ ਹੈ, ਅੱਜ ਹੁਣ ਬਾਰ੍ਹਵਾਂ ਮਹੀਨਾ ਸ਼ੁਰੂ ਹੋ ਗਿਆ, ਅਸੀਂ ਅੱਜ ਤੱਕ ਮੀਡੀਆ ਦੇ ਸਾਹਮਣੇ ਗਏ ਨਹੀਂ ਹੈਗੇ। ਪਰ ਹੁਣ ਸਾਨੂੰ ਸੰਗਤਾਂ ਇਹ ਲਾਂਭੇ ਦੇ ਰਹੀਆਂ ਵੀ ਬਾਬਾ ਜੀ ਤੁਸੀਂ ਇਹ ਉਜਾਗਰ ਕਿਉਂ ਨਹੀਂ ਕਰਦੇ, ਇਹ ਮੀਡੀਆ ਸਾਹਮਣੇ ਕਿਉਂ ਨਹੀਂ ਤੁਸੀਂ ਆ ਰਹੇ, ਵੀ ਇਹਦਾ ਸੰਗਤਾਂ ਦੀ ਸੰਗਤਾਂ ਦੀ ਸੇਵਾ ਸੰਗਤਾਂ ਨੇ ਕਰਨਾ।
ਮਤਲਬ ਦੀ ਗੱਲ ਕੀਤੀ ਜਾਵੇ, ਨਾਲ ਮਾਇਆ ਕਿ ਉਹਨਾਂ ਦੇ ਪੱਲੇ ਇਹਦਾ ਕਿ ਵੀ ਇਹ ਦਰਬਾਰ ਸਾਹਿਬ ਦਾ ਕੰਮ ਰੁਕਿਆ ਹੋਇਆ?
ਹਾਂਜੀ। ਨਹੀਂ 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 ਨਹੀਂ, ਪੈਸਾ ਮਟੀਰੀਅਲ ਆ ਰਿਹਾ, ਮਾਇਆ ਜਿਹੜੀ ਆ ਰਹੀ ਉਹ ਲੇਬਰ ਵੀ ਅਗਲੇ ਨੇ ਆਪੇ ਦੇਣੀ ਹੈ, ਮਟੀਰੀਅਲ ਕੰਕਰੀਟ ਵੀ ਆਪੇ ਪਵਾਉਣੀ ਹੈ, ਮੇਰਾ ਇਹਦੇ ਵਿੱਚ ਕੁਛ ਨਹੀਂ ਹੈ।
ਤਾਂ ਲਿਆ ਨਹੀਂ ਕਿਸੇ ਤੋਂ, ਮਟੀਰੀਅਲ ਆ ਰਿਹਾ।
ਠੀਕ ਹੈ ਜੀ। ਨਾ ਔਰ ਇਹ ਕੋਠੀ ਵਾਲੇ ਨੇ ਕੋਈ ਸੇਵਾ ਭੇਜੀ ਹੈ, ਨਾ ਅੱਜ ਤੱਕ ਭੇਜੀ ਹੈ, ਨਾ ਭੇਜਣਗੇ। ਇਹ ਇਹ ਸਦਾ ਜਦ ਤੋਂ ਇਹ ਕੋਠੀਆਂ ਬਣਨ ਲੱਗੀਆਂ, ਜਦ ਤੋਂ ਹੀ ਵਿਰੋਧ ਦੇ ਵਿੱਚ ਨੇ ਵੀ ਇਹ ਉੱਠਣਾ ਚਾਹੀਦਾ, ਇਹ ਉੱਠਣਾ ਚਾਹੀਦਾ ਸਥਾਨ। ਇਹ ਇੱਕ ਪਾਵਨ ਪਵਿੱਤਰ ਸਥਾਨ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਜਦੋਂ ਫਤਿਹ ਸਰਹੰਦ ਫਤਿਹ ਕੀਤੀ ਹੈ ਨਾ, ਚੱਪਰ ਚਿੜੀ ਦਾ ਮੈਦਾਨ ਜੰਗ ਹੋਇਆ, ਉਸ ਸਮੇਂ ਜੰਗਲ ਸੀਗਾ, ਬੀਆਬਾਨ ਸੀਗਾ। ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੰਘਾਂ ਦੀ ਮੱਲਮ ਪੱਟੀ ਹੋਈ ਹੈ ਤੇ ਸਿੰਘਾਂ ਦਾ ਸੰਸਕਾਰ ਵੀ ਜਿੱਥੇ ਆ ਨਿਸ਼ਾਨ ਸਾਹਿਬ ਸ਼ੋਭਿਤ ਹੈ, ਇਹਦੇ ਨੀਚੋਂ ਇੱਕ ਗਿੱਠਾ ਨਿਕਲਿਆ ਸਰੰਦੀ ਇੱਟਾਂ ਦਾ, ਜਿਹੜਾ ਕਿ ਉਸ ਸਮੇਂ ਉਹ ਗਿੱਠਾ ਸੰਭਾਲਿਆ ਗਿਆ ਸੀ। ਉਹ ਉਸ ਸਥਾਨ ਤੇ ਇੱਥੇ ਸ਼ਹੀਦਾਂ ਸਿੰਘਾਂ ਦੀ ਸੰਸਕਾਰ ਹੋਇਆ ਸਿੰਘਾਂ ਦਾ।
ਤੁਸੀਂ ਇਹ ਦਾਅਵਾ ਕਰਦੇ ਹੋ ਕਿ ਮਤਲਬ ਉਦੋਂ ਤੇ ਇਹ
ਹਾਂਜੀ ਹਾਂਜੀ, ਕੁਛ ਵੀ ਨਹੀਂ ਸੀ, ਕੁਛ ਵੀ ਨਹੀਂ ਸੀ।
ਮਤਲਬ ਪਤਾ ਕੁਛ ਨਹੀਂ ਸੀਗਾ, ਜੰਗਲ ਤੇ ਜਿਹੜੇ ਆ ਕੇ ਇਤਰਾਜ਼ ਕਰ ਰਹੇ ਆ, ਇਹਨਾਂ ਦਾ ਕਿਸੇ ਨਾਮੋ ਨਿਸ਼ਾਨ ਨਹੀਂ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਇਹ ਤਾਂ ਹੁਣ ਆਏ ਆ ਜੀ, ਕੱਲ੍ਹ ਆਏ ਆ, ਤਾਂ ਪੰਜ ਸੱਤ ਸਾਲ ਦੇ ਵਿੱਚ ਵੀ ਦੀ ਖੇਡ ਹੈ ਜਿਹੜੇ ਹੁਣ ਆਏ ਨੇ, ਜਿਹੜੇ ਇਤਰਾਜ਼ ਕਰ ਰਹੇ ਨੇ।
ਤੁਹਾਨੂੰ ਕੀ ਲੱਗਦਾ ਹੈ ਕਿ ਬਾਬਾ ਜੀ ਦਾ ਲਿਖਿਆ ਹੋਇਆ ਦਰਬਾਰ ਸਾਹਿਬ ਦਾ ਫਤਿਹ ਮਿਲੀ ਸੀ ਕਿਤੇ ਨਾ ਕਿਤੇ ਜਿੱਤ
Mohali ਦੀ ਜਗ੍ਹਾ ਵੀ ਅਕਵਾਇਰ ਨਹੀਂ ਹੋਈ।
ਹਾਂਜੀ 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 ਹਾਂਜੀ, ਖਾਲਸਾ ਸਦਾ ਜਿੱਤਦਾ ਆਇਆ ਤਾਂ, ਪਰ ਅਸੀਂ ਇਹ ਬੜਾ ਅਫਸੋਸ ਹੈ ਸਾਨੂੰ ਵੀ ਸਾਡੇ ਸਿੱਖ ਭਾਈਚਾਰਾ ਹੀ ਹੋ ਕੇ ਸਾਡੇ ਗੁਰੂ ਘਰਾਂ ਦੇ ਹਮਲੇ ਕਰਵਾ ਰਹੇ ਨੇ।
ਮੇਰਾ ਸਵਾਲ ਹੈ ਕਿ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਤੇ ਉਹਨਾਂ ਦਾ ਘਰ ਬਣਾ ਤੇ ਇਸ ਤਰ੍ਹਾਂ ਦੀ
ਹਾਂਜੀ ਹਾਂਜੀ। ਅੱਜ ਜੇ ਗੁਰਦੁਆਰਾ ਸਾਹਿਬ ਨਾ ਹੁੰਦਾ ਤਾਂ ਅੱਜ ਇਹ ਜ਼ਮੀਨ ਇੱਥੇ ਨਾ ਸਥਾਨ ਹੁੰਦਾ ਕੋਈ। ਮੈਂ ਹੁਣ ਤਾਂ ਬਣਾਇਆ ਨਹੀਂ ਹੈ, ਨਾ ਕੋਈ ਪੁੱਡਾ ਸਰਕਾਰ ਬਣਾਉਣ ਦੇਵੇ, ਇੱਕ ਇੰਟ ਨਹੀਂ ਕਿਸੇ ਨੂੰ ਕਬਜ਼ਾ ਕਰਨ ਦਿੰਦੀ ਉਹ। ਤੇ ਉਹਨਾਂ ਨੇ ਇਹ ਜਗ੍ਹਾ ਛੱਡੀ ਹੈ ਸਾਡੇ ਕੋਲ, ਇਹਦੇ ਕਾਗਜ਼ ਪੱਤਰ ਨੇ, ਅਲਾਟਮੈਂਟ ਹੈ ਸਾਡੇ ਕੋਲ ਜਗ੍ਹਾ ਦੀ, ਤੇ ਅਸੀਂ ਇੱਥੇ ਤਾਂ ਬੈਠੇ ਨੇ, ਤਾਂ ਇਹਦੀ ਸੇਵਾ ਸ਼ੁਰੂ ਹੋਈ ਸੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਸਾਡੇ ਪਿਤਾ ਜੀ ਨੂੰ ਉੱਨੀ ਸੌ ਬਿਆਸੀ ਦੇ ਵਿੱਚ ਇੱਥੇ ਆ ਕੇ ਉਹ ਬੈਠੇ ਸੀਗੇ ਤੇ ਉੱਨੀ ਸੌ ਦੋ ਹਜ਼ਾਰ ਸੋਲਾਂ ਦੇ ਵਿੱਚ ਉਹ ਚੜ੍ਹਾਈ ਕਰ ਗਏ ਨੇ। ਤੇ ਮੈਂ ਬਚਪਨ ਚੋਂ, ਮੈਂ ਦੋ ਸਾਲ ਦਾ ਸੀਗਾ, ਮੇਰਾ ਉੱਨੀ ਸੌ ਅੱਸੀ ਦਾ ਜਨਮ ਹੈ, ਮੈਂ ਦੋ ਸਾਲ ਦਾ ਸੀ ਜਦੋਂ ਇਸ ਸਥਾਨ 'ਤੇ ਆ ਗਿਆ ਸੀ। ਤੇ ਪਿਤਾ ਜੀ ਦੇ ਨਾਲ ਸੇਵਾ ਸੰਭਾਲ, ਜਿਸ ਤਰ੍ਹਾਂ ਹੁਣ ਆਹ ਬੱਚੇ ਮੇਰੇ ਨੇ, ਇੱਕ ਆਹ ਬੱਚਾ, ਦੂਜਾ ਭਚੰਗੀ ਦੂਜਾ, ਇਹ ਇਹ ਜੰਮ ਨੂੰ ਇਹ ਬੱਚੇ ਸਿੱਖ ਨੇ, ਜਦ ਹੀ ਸੇਵਾ ਸੰਭਾਲ ਦੇ ਵਿੱਚ ਜੁਟੇ ਹੋਏ ਨੇ। ਇਸੀ ਤਰ੍ਹਾਂ ਮੈਂ ਜੁਟਿਆ ਹੋਇਆ ਸੀ ਬਾਬਾ ਜੀ ਨਾਲ, ਤਾਂ ਹੀ ਮੈਨੂੰ ਸੇਵਾ ਮਿਲੀ ਹੈ। ਤੇ ਆਪਾਂ ਜਦ ਤੋਂ ਹੀ ਸੇਵਾ ਸੰਭਾਲ, ਦੋ ਹਜ਼ਾਰ ਸੋਲਾਂ ਤੋਂ ਬਾਅਦ ਮੈਨੂੰ ਇਹਨਾਂ ਨੇ ਪੱਗ ਦੇ ਕੇ ਨਵਾਜਿਆ ਇਸ ਸਥਾਨ ਦੀ ਸੇਵਾ ਸੰਭਾਲ। ਬਾਬਾ ਜੀ ਆਪਣੇ ਜਿਉਂਦੇ ਹੱਥੀਂ ਸਾਨੂੰ ਇਹ ਸੇਵਾ ਦੇ ਕੇ ਗਏ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਮੇਰੀ ਪੱਗ ਬੰਨ੍ਹੀ, ਦਸਤਾਰ ਬੰਨ੍ਹੀ ਇੱਥੇ ਸੰਗਤਾਂ ਦੇ ਵਿੱਚ ਕੀਤੀ ਹੋਈ ਹੈ, ਤੇ ਉਸ ਤੋਂ ਬਾਅਦ ਹੀ ਆਪਾਂ ਸੇਵਾ ਸੰਭਾਲ ਕਰਦੇ ਆ ਰਹੇ।
ਇੱਕ ਆਖਰੀ ਸਵਾਲ ਹੈ ਕਿ ਜਿਹੜਾ ਮਹਾਨ ਬਰਸੀ ਸਮਾਗਮ ਦੀ ਗੱਲ ਸੰਗਤ ਨੂੰ ਕੀ ਅਪੀਲ ਕਰਨਾ
ਜੀ ਜੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਮਹਾਂਪੁਰਸ਼ਾਂ ਦੀ ਇਹ ਬਰਸੀ ਹੈ, ਸਾਰੀਆਂ ਸੰਗਤਾਂ ਵਹੀਰਾਂ ਘੱਤ ਕੇ ਇਸ ਸਥਾਨ ਤੇ ਪੁੱਜੋ ਤੇ ਗੁਰੂ ਦਾ ਜਸ ਸੁਣੋ, ਗੁਰੂ ਦੀ ਬਾਣੀ ਸੁਣੋ, ਗੁਰੂ ਦੇ ਨਾਲ ਜੁੜੋ, ਗੁਰੂ ਦਾ ਉਪਦੇਸ਼ ਮੰਨੋ ਭਾਈ। ਇਹੀ ਸੰਗਤਾਂ ਨੂੰ ਉਪਦੇਸ਼ ਹੈ। ਬਾਕੀ ਆਪ ਜੀ ਦੇ ਚੈਨਲ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਨਵੇਂ ਸਾਲ ਦੀਆਂ ਵਧਾਈਆਂ ਤੇ ਗੁ- ਬਾਬਾ ਧੰਨ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਕੇ ਹਟੇ ਹਾਂ ਆਪਾਂ ਹੁਣ, ਉਹਨਾਂ ਦੀ ਵੀ ਲੱਖ ਲੱਖ ਵਧਾਈਆਂ। ਸਾਰੇ ਦੇਸ਼ ਪ੍ਰਦੇਸ਼ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਹਾਂਜੀ, ਇਹੀ ਮੈਂ ਬੇਨਤੀ ਕਰਦਾ ਵੀ ਸਾਰੇ ਨੌ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ। ਬਾਕੀ ਇਹ ਸਾਰੀਆਂ ਸੰਗਤਾਂ ਆਪਣੇ ਨਾਲ ਨੇ, ਇਹਨਾਂ ਨੂੰ ਪੁੱਛੋ ਬਾਕੀ ਸੰਸਥਾਨ ਬਾਰੇ। ਇਹ ਬਜ਼ੁਰਗ ਬੈਠੇ ਨੇ, ਆ ਦੇਖੋ ਇਹਨਾਂ ਦੀ ਕਿੰਨੀ ਉਮਰ ਹੋ ਗਈ, ਇਹਨਾਂ ਨੂੰ ਪਤਾ ਜਦੋਂ ਇਹ ਜਵਾਨ ਸੀਗੇ ਉਸ ਤੋਂ ਵੀ ਪਹਿਲਾਂ ਦਾ ਸਥਾਨ ਹੈ।
ਚਾਹੋਗੇ? ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ।
ਕੀ ਕਹਿਣਾ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਬਾਬਾ ਜੀ ਤਾਂ ਪੱਲਿਓਂ ਲੰਗਰ ਲਾਉਂਦੇ ਆ, ਸੰਗਤਾਂ ਸੇਵਾ ਕਰਾ ਰਹੀਆਂ, ਠੀਕ ਹੈ। ਸਾਡੇ ਇਲਾਕੇ ਦੀ ਸੰਗਤ ਨੂੰ ਬਹੁਤ ਠੇਸ ਪਹੁੰਚੀ ਹੈ। ਤਕਰੀਬਨ ਇਹਨਾਂ ਦੇ ਬਜ਼ੁਰਗਾਂ ਨਾਲ ਅਸੀਂ ਜੁੜੇ, ਸਾਡੇ ਬਜ਼ੁਰਗ ਇਹਨਾਂ ਦੇ ਬਜ਼ੁਰਗਾਂ ਨਾਲ ਜੁੜੇ ਸੀ, ਅੱਗੇ ਨੂੰ ਅਸੀਂ ਇਹਨਾਂ ਨਾਲ ਜੁੜ ਗਏ ਹਾਂ। ਅਤੇ ਬਹੁਤ ਪਿੰਡ ਨੇ ਸਾਡੇ, ਤੁਸੀਂ ਜਾ ਕੇ ਪਿੰਡਾਂ 'ਚ ਵੀ ਇਨਕੁਆਇਰੀ ਕਰ ਸਕਦੇ ਹੋ, ਪੰਚ ਸਰਪੰਚਾਂ ਤੋਂ, ਲੋਕਲ ਐਮ ਸੀਆਂ ਤੋਂ ਵੀ ਪੁੱਛ ਸਕਦੇ ਹੋ, ਹਰ ਇੱਕ ਮੁੱਦੇ ਲਾਗ ਪਾਸ ਕੋਠਿਆਂ ਵਾਲੇ ਤੋਂ ਪੁੱਛ ਸਕਦੇ ਹੋ, ਜਿਹੜੀ ਲਾਗ ਬਾਊਂਡਰੀ ਵਾਲ ਹੈ, ਵੀ ਕਿੰਨੇ ਕੁ ਨੂੰ ਇਤਰਾਜ਼ ਹੈ ਇਸ ਗੱਲ ਦਾ। ਇਸ ਗੱਲ ਦਾ ਇੱਕ ਦੋ ਬੰਦੇ ਨੂੰ ਇਤਰਾਜ਼ ਹੋਣ ਕੇ ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਅਠਾਨਵੇਂ ਪਰਸੈਂਟ ਲੋਕ ਸਾਡੇ ਨਾਲ ਹੋਣ ਤਾਂ ਦੋ ਪਰਸੈਂਟ ਕਰਨ ਤਾਂ ਗਲਤ ਗੱਲ।
ਤੇ ਇਹ ਸ਼ਾਇਦ Mohali 'ਚ ਪਹਿਲੀ ਇਸ ਤਰ੍ਹਾਂ ਦੇ ਮਤਲਬ ਕਿ ਜਗ੍ਹਾ ਹੋਏਗੀ ਜਾਂ ਥਾਂ ਹੋਏਗੀ ਜਿੱਥੇ ਗੁਰੂ ਘਰ ਬਣਨ 'ਚ ਮਤਲਬ ਰੁਕਾਵਟ ਆ ਰਹੀ ਹੈ।
ਦੇਖੋ ਅਸੀਂ
ਨਹੀਂ ਤਾਂ ਇੱਦਾਂ ਸ਼ਾਇਦ ਕੋਈ ਗੱਲ ਸੁਣੀ 'ਚ ਅੱਜ ਤੱਕ ਆਈ ਨਹੀਂ।
ਦੇਖੋ ਇਹ ਕੋਈ ਸਿਆਸੀ ਮੁੱਦਾ ਤਾਂ ਹੈ ਨਹੀਂ, ਠੀਕ ਹੈ ਨਾ ਗੱਲ। ਇਹ ਇਹ ਹਿੰਦੂਆਂ ਦਾ ਵੀ ਹੈ, ਮੁਸਲਮਾਨਾਂ ਦਾ ਵੀ ਹੈ, ਸਿੱਖਾਂ ਦਾ ਵੀ ਹੈ, ਈਸਾਈਆਂ ਦਾ ਵੀ ਹੈ, ਬੌਧੀਆਂ ਦਾ, ਸਾਰਿਆਂ ਦਾ ਹੀ ਹੈ ਇਹ। ਇਹਦੇ ਇਸ ਗੱਲ 'ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਇਤਰਾਜ਼ ਤਾਂ ਬੈਠ ਕੇ ਵੀ ਗੱਲ ਹੋ ਸਕਦੀ ਸੀ, ਕੋਈ ਵੱਡੀ ਗੱਲ ਨਹੀਂ ਹੈਗੀ ਇਹ ਕਿ ਆਪ ਕਿਹੜੇ ਸਮਝੌਤੇ ਨਹੀਂ ਹੁੰਦੇ ਹੈਗੇ। ਪਰ ਲੇਕਿਨ ਇਹ ਦੁੱਖ ਹੈ ਸਾਡੀ ਸੰਗਤ ਨੂੰ, ਸਾਰੇ ਪਿੰਡਾਂ ਦੇ ਇਲਾਕੇ ਨੂੰ, ਸਾਡੇ ਨੂੰ ਇਹਨਾਂ ਗੱਲ ਦਾ ਦੁੱਖ ਹੈ ਵੀ ਦਰਬਾਰ ਸਾਹਿਬ ਰੁਕ ਜਾਣਾ ਹੈ, ਠੀਕ ਹੈ ਨਾ ਗੱਲ, ਮਾੜੀ ਗੱਲ ਹੈ। ਕੋਈ ਡੇਰਾ ਨਹੀਂ ਰੁਕਦਾ ਹੈਗਾ, ਕਿਸੇ ਦੀ ਬਾਊਂਡਰੀ ਵੱਲ ਹੋਵੇ ਕੋਈ ਪੁਲਿਸ ਆ ਕੇ ਨਾਲ ਕਰਾ ਦਿੰਦੀ ਹੈ। ਅਸੀਂ ਤਾਂ ਕੋਰਟ ਦਾ ਬਹੁਤ ਸਤਿਕਾਰ ਕਰਦੇ ਹਾਂ, ਕਾਨੂੰਨ ਨੂੰ ਮੰਨਣ ਵਾਲੇ ਬੰਦੇ ਹਾਂ, ਠੀਕ ਹੈ, ਵੀ ਜੋ ਕੋਰਟ ਕਰੇਗਾ ਉਹ ਫੈਸਲਾ ਮਨਜ਼ੂਰ ਹੈ। ਅਸੀਂ ਅੱਜ ਤੱਕ ਕੋਈ ਗੱਲ ਨਹੀਂ ਕੀਤੀ ਹੈਗੀ, ਬਾਬਾ ਜੀ ਨੇ ਵੀ ਨਹੀਂ ਕੀਤੀ ਕੋਈ ਗੱਲ ਹੈਗਾ।
ਸੰਗਤਾਂ 'ਚ ਦੁੱਖ ਹੈ।
ਬਹੁਤ ਦੁੱਖ ਹੈ। ਤੁਸੀਂ ਮੈਨੂੰ ਇਕੱਲੇ ਨੂੰ ਨਾ ਪੁੱਛੋ, ਉਹ ਸੰਗਤਾਂ ਬੈਠੀਆਂ ਸਾਰਿਆਂ ਨੂੰ ਪੁੱਛੋ, ਪਿੰਡਾਂ ਜਾਓ ਤੁਸੀਂ ਪ੍ਰੈਸ ਹੋ, ਸਾਰੇ ਪਿੰਡਾਂ ਜਾ ਕੇ ਪੁੱਛੋ ਵੀ ਕਿਸੇ ਨੂੰ ਕੀ ਤਕਲੀਫ ਹੈ ਇਸ ਗੁਰਦੁਆਰਾ ਸਾਹਿਬ। ਜੇ ਕੋਈ ਉਹ ਹੈ ਤਾਂ ਦੱਸ ਦੇਣੀ ਚਾਹੀਦੀ ਹੈ, ਸਾਹਮਣੇ ਆ ਕੇ ਦੱਸ ਦੇਣੀ ਚਾਹੀਦੀ।
ਕੀ ਕਹਿਣਾ ਚਾਹੋਗੇ?
ਗੁਰਦੇਵ ਸਿੰਘ ਹੈ ਪਿੰਡ ਕੁੰਬੜਾ। ਅਸੀਂ ਤਾਂ ਜਿਹੜੇ ਬਾਬਾ ਸੁਖਿੰਦਰ ਜੀ ਦੇ ਪਿਤਾ ਜੀ, ਅਸੀਂ ਤਕਰੀਬਨ ਇੱਕ ਹੀ ਹਾਣੀ ਸੀ। ਉਹ ਉੱਨੀ ਸੌ ਬਿਆਸੀ ਜਾ ਕੇ ਸੇਵਾ ਸੰਭਾਲ ਕਰੀ ਉਹਨਾਂ ਨੇ। ਉਦੋਂ ਇਹ ਕੁਛ ਨਹੀਂ, ਇੱਥੇ ਕਿਤੇ ਵੀ ਕੋਈ ਮਕਾਨ ਜਾਂ ਜ਼ਮੀਨ ਅਕਵਾਇਰ ਵੀ ਨਹੀਂ ਹੋਈ ਸੀ ਇੱਥੇ।
ਇਹ ਤੇ ਪਰੇ ਪਰੇ ਜੀ ਹੋ ਗਈ ਜੀ, ਜਿੱਥੇ ਸੱਤ ਫੇਸ ਹੈ ਇੱਧਰ ਹੋਈਆਂ ਸੀ, ਇੱਥੇ ਕੁਛ ਨਹੀਂ, ਜਿਹੜੇ ਜੰਗਲ ਥਾ। ਉਦੋਂ ਦਾ ਉਹ ਸੇਵਾ ਸੰਭਾਲ ਕਰ ਤੇ ਅਸੀਂ ਵੀ ਆਉਂਦੇ ਜਾਂਦੇ ਹਾਂ ਵੀ ਇਹ ਇਹ ਕੋਈ ਸੰਗਤਾਂ ਨੇ ਸੰਯੋਗ ਦਿਆ ਤਾਂ ਇਹ ਪੁੱਡੇ ਵਾਲਿਆਂ ਦਾ ਲਾਡ ਕਰ, ਫਿਰ ਉਹ ਇੱਥੇ ਬਹਿਣ ਲੱਗੇ, ਉਹਦੇ ਬਾਅਦ ਬਾਬਾ
ਜੀ, ਨੌ ਤਾਰੀਖ ਨੂੰ ਸਮਾਗਮ ਹੈ, ਉਹਦੇ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌ ਤਾਰੀਖ ਨੂੰ?
ਸੰਗਤਾਂ ਨੂੰ ਇਹ ਜੀ, ਇਹ ਗੁਰੂ ਘਰ ਚ ਹੁੰਮ ਹੁਮਾ ਕੇ ਆਉਣ, ਜਿਹੜਾ ਸਮਾਗਮ ਹੈ ਹਾਜ਼ਰ ਕਰਨ, ਗੁਰੂ ਬਾਣੀ ਸੁਣ ਕੇ ਆਪਣਾ ਜੀਵਨ ਸੁਧਾਰਨ ਤੇ ਗੁਰੂ ਦੇ ਕਹੇ ਤੇ ਚੱਲਣ, ਇਹੀ ਕਹਿਣਾ ਜੀ।